ਬਸ ਸਕੂਲ ਨੂੰ ਜਦੋਂ ਛੁੱਟੀ ਹੋ ਜਾਂਦੀ ਹੈ, ਲਾਵਾਰਿਸ ਛੱਡ ਜਾਂਦੇ ਆ, ਅਗਲੇ ਦਿਨ ਆ ਕੇ ਖੋਲ੍ਹਦੇ ਆ। ਓਨਾ ਚਿਰ ਉਹ ਸਕੂਲ 'ਚ ਕੀ ਹੋਇਆ? ਸੋ ਸੈਨੀਟੇਸ਼ਨ ਪਰਸਨ ਅਸੀਂ ਅਪੁਆਇੰਟ ਕਰ ਰਹੇ ਹਾਂ, ਚੌਕੀਦਾਰ, ਇੱਕ Campus Manager. ਸਕੂਲ ਬੱਚਿਆਂ ਵਾਸਤੇ ਸਕੂਲ ਰਹੂਗਾ, ਕਿਸੇ ਅਵਾਰਾਗਰਦਾਂ ਵਾਸਤੇ ਕੋਈ ਉਹ ਨਹੀਂ ਜਗ੍ਹਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ School of Eminence Mall Road 'ਚ as a campus manager duty ਨਿਭਾ ਰਿਹਾ ਹਾਂ। ਸਰਕਾਰ ਨੇ ਇਹ ਜੋ ਨਵਾਂ ਉਪਰਾਲਾ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਸਕੂਲ ਦੇ ਵਿੱਚ ਪਹਿਲਾਂ ਜਿਹੜੇ ਸਾਰਾ ਬੋਝ ਸੀ, ਉਹ ਸਕੂਲ ਦੇ ਪ੍ਰਿੰਸੀਪਲ ਤੇ ਟੀਚਰ ਦੇ ਉੱਤੇ ਹੁੰਦਾ ਸੀਗਾ, ਪਰ ਇਹ ਨਵੀਆਂ ਪੋਸਟਾਂ ਜੋ ਸਰਕਾਰ ਨੇ ਦਿੱਤੀਆਂ ਨੇ ਸਕੂਲਾਂ ਦੇ ਵਿੱਚ, ਇਹਦੇ ਨਾਲ ਸਕੂਲ ਪ੍ਰਿੰਸੀਪਲ ਦਾ ਬਹੁਤ ਬਰਡਨ ਘੱਟ ਹੋਇਆ। ਇਸ ਦੇ ਵਿੱਚ ਜਿਹੜੀਆਂ ਮੈਨੂੰ ਡਿਊਟੀਆਂ ਦਿੱਤੀਆਂ ਗਈਆਂ ਨੇ, ਸਕੂਲ ਕੈਂਪਸ ਦੀ ਸਫਾਈ ਦਾ ਕੰਮ, ਮਿਡ ਡੇ ਮੀਲ ਮੈਂ ਦੇਖ ਰਿਹਾ ਹਾਂ, ਸਕੂਲ ਦੀਆਂ ਗਰਾਊਂਡਾਂ ਦਾ ਕੰਮ, ਹੋਰ ਪਾਣੀ ਤੇ ਬਿਜਲੀ ਦਾ ਜਿਹੜਾ ਕੰਮ ਹੈ, ਵਧੀਆ ਢੰਗ ਨਾਲ ਹੋਣ ਲੱਗ ਪਿਆ। ਸੋ ਇਸ ਦੇ ਨਾਲ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਪ੍ਰਿੰਸੀਪਲ ਮੈਡਮ ਦਾ ਜੋ ਉਹਨਾਂ ਦੇ ਉੱਤੇ ਬੋਝ ਹੁੰਦਾ ਸੀ ਸਿਵਲ ਵਰਕਸ ਦਾ ਕੰਮ ਵੀ, ਉਹ ਵੀ ਮੈਂ ਸਾਰਾ ਜਿਹੜਾ ਆਪ ਦੇਖ ਰਿਹਾ ਹਾਂ। ਮੇਰੇ ਕੋਲ ਦੋ ਸਿਕਿਉਰਿਟੀ ਗਾਰਡਸ ਨੇ, ਉਹ ਜਿਹੜੇ ਨੇ ਉਹ ਮੇਰੀ ਹਦਾਇਤ ਦੇ ਉੱਤੇ ਹੀ ਸਾਰਾ ਕੰਮ ਕਰਦੇ ਆ। ਬਹੁਤ ਵਧੀਆ ਸਰਕਾਰ ਦਾ ਇਹ ਸ਼ਲਾਘਾਯੋਗ ਉਪਰਾਲਾ ਹੈ, ਜਿਸ ਦੇ ਨਾਲ ਜਿਹੜੇ ਬੱਚੇ ਵਿੱਦਿਆ ਲੈ ਰਹੇ ਨੇ, ਉਹਨਾਂ ਨੂੰ ਫਾਇਦਾ ਪਹੁੰਚੇ।
ਲਗਭਗ ਮੈਂ ਅੱਜ ਕਹਿ ਸਕਦਾ ਤੁਹਾਨੂੰ, ਕੋਈ ਵੀ ਪੰਜਾਬ ਦਾ ਸਰਕਾਰੀ ਸਕੂਲ ਇਹੋ ਜਿਹਾ ਨਹੀਂ ਹੋਊਗਾ ਜਿਹਦੇ ਵਿੱਚ ਬੱਚੇ ਟਾਟ ਤੇ ਬੈਠਣਗੇ। ਇੱਕ ਸੌ ਇਕਤਾਲੀ ਕਰੋੜ ਰੁਪਈਆ ਇਹਦਾ ਖਰਚਾ ਹੈ, ਅਸੀਂ ਉਹ ਜਾਰੀ ਕਰਤਾ। ਇਹ ਸਿੱਖਿਆ ਕ੍ਰਾਂਤੀ ਜਿਹੜੀ ਹੈ, ਇਹ ਇਹ ਇਹਨੂੰ ਕ੍ਰਾਂਤੀ ਕਹਿੰਦੇ ਆ ਅਸਲ 'ਚ।